ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9 ਤਰੀਕ, 9ਵਾਂ ਮਹੀਨਾ 2025, 9:30 ਦਾ ਟਾਈਮ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਾਰੀ ਸੰਗਤ ਨੂੰ ਬੇਨਤੀ ਆ ਵੀ ਘੁੱਲੇ ਵਾਲੇ ਬਹੁਤ ਜ਼ਿਆਦੀ ਜ਼ਬਰਦਸਤ ਢਾਹ ਲੱਗੀ ਹੈ। ਤੁਸੀਂ ਵੇਖ ਲਓ ਵੀ ਇਹ 10-15 ਮਿੰਟਾਂ 'ਚ ਹੀ ਸਾਰਾ ਕੰਮ ਹੋ ਗਿਆ। ਸੋ ਇਸੇ ਕਰਕੇ ਬੇਨਤੀ ਅੱਗੇ ਕਰਦੇ ਹਾਂ ਵੀ ਫੇਕ ਵੀਡੀਓ ਨਾ ਪਾਇਆ ਕਰੋ। ਅੱਜ ਅਸਲੀਅਤ 'ਚ ਲੱਗੀ ਆ। ਸਾਰੇ ਸੰਗਤ ਨੂੰ ਬੇਨਤੀ ਆ, ਜਲਦੀ ਤੋਂ ਜਲਦੀ ਆਓ। ਰਾਤ ਵੀ 2 ਵਜੇ ਤੱਕ ਕਵਰ ਕਰਦੇ ਰਹੇ ਇਸ ਚੀਜ਼ ਨੂੰ, ਪਰ ਹੁਣ ਦਿਨੇ ਆ ਕੇ ਬਹੁਤ ਜ਼ਿਆਦਾ ਬੇਵੱਸੀ ਹੋ ਗਈ ਜੇ। ਜੇ ਨਾ ਇਹ ਤੇ ਟੁੱਟ ਜਾਣਾ ਜੇ, ਮਿੰਟਾਂ 10-15 ਦੀ ਖੇਡ ਰਹਿ ਜਾਣੀ।
ਕਿੰਨੇ ਫੁੱਟ ਰਹਿ ਗਿਆ ਪ੍ਰਧਾਨ ਸਾਹਿਬ?
ਇਹ ਵੇਖੋ ਜੀ, ਮੈਨੂੰ ਲੱਗਦਾ 10 ਫੁੱਟ ਖਿੱਚਿਆ ਗਿਆ।
ਹਾਂਜੀ, ਹਾਂਜੀ, ਸੰਗਤ ਵੱਧ ਤੋਂ ਵੱਧ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਪਹੁੰਚੋ, ਨਹੀਂ ਤਾਂ ਬੜੀ ਤਗੜੀ ਢਾਹ ਜੇ। ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸਭਰਾ ਮੰਡ ਦੇ ਵਿੱਚ ਪਾਣੀ ਆਏ ਨੂੰ 27 ਦਿਨ ਹੋ ਗਏ ਤੇ ਪਹਿਲੇ ਦਿਨ ਤੋਂ ਹੀ ਮਤਲਬ ਬੰਨ੍ਹ ਨੂੰ ਜਿਹੜੀ ਉਹ ਢਾਹ ਲੱਗੀ ਹੋਈ ਆ। ਇੱਥੋਂ 8 ਕਿਲੋਮੀਟਰ ਤੇ ਆ ਹਰੀਕੇ ਹੈੱਡ ਦਾ ਜਿਹੜਾ ਮਤਲਬ ਮੇਨ ਡੈਮ, ਉੱਥੋਂ ਤੱਕ ਲੈ ਕੇ 7-8 ਜਗ੍ਹਾ ਦੇ ਉੱਤੇ ਢਾਹ ਲੱਗੀ ਆ। ਅੱਜ ਵੀ ਆ ਜਿਹੜੀ ਜਗ੍ਹਾ ਤੇ ਢਾਹ ਲੱਗੀ ਆ, ਆਹ ਤੁਸੀਂ ਵੇਖ ਰਹੇ ਜੀ, ਇਹਨੂੰ 5 ਦਿਨ ਹੋ ਗਏ ਆ ਤੇ ਅੱਜ ਬੁਰੀ ਤਰ੍ਹਾਂ ਇੱਕ ਮਰੜਾ ਜਿਹੜਾ ਪੂਰੀ ਤਰ੍ਹਾਂ ਖੁਰ ਗਿਆ। ਸੇਵਾਵਾਂ ਤੁਹਾਡੀਆਂ ਵੱਡੀਆਂ ਵਾ ਔਰ ਇਹਨਾਂ ਵੱਡੀਆਂ ਸੇਵਾਵਾਂ ਨੇ ਦੂਰ ਤੱਕ ਜਾਣਾ ਵਾ। ਇਸ ਟਾਈਮ ਤੇ ਪੂਰਾ ਪੰਜਾਬ ਹਰੇਕ ਭਾਈਚਾਰਾ ਨਾਲ ਖੜਿਆ ਦਿਖਾਈ ਦੇ ਰਿਹਾ ਵਾ। ਅਪੀਲ ਜੇ ਇੱਕ ਵੀ ਆਪਾਂ ਥੋੜ੍ਹੀਆਂ ਜਿਹੀਆਂ ਰਾਸ਼ਨ ਪਾਣੀ ਦੀਆਂ ਸੇਵਾਵਾਂ ਘਟਾ ਕੇ ਤੇ ਜਿੱਥੇ ਕਿਤੇ ਮਿੱਟੀ ਦੇ ਭਰੇ ਤੋੜਿਆਂ ਦੀ ਲੋੜ, ਉੱਥੇ ਲੈ ਕੇ ਆਈਏ। ਬਾਕੀ ਉਗਰਾਹੀਆਂ ਉਗਰੂਹੀਆਂ ਕਰਕੇ ਰੱਖੋ। ਆਉਣ ਵਾਲੇ 25-30 ਦਿਨਾਂ ਬਾਅਦ ਜਦੋਂ ਇਹ ਪਾਣੀ ਲੱਥਾ, ਫਿਰ ਆਪਾਂ ਨੂੰ ਘਰਾਂ ਦੇ ਹਾਲਾਤ ਜਿਹੜੇ ਸਾਰੇ ਮਾਲੂਮ ਪੈਣੇ ਆ। ਜ਼ਮੀਨਾਂ ਕਰਾਹ ਕੇ ਵੀ ਦੇਣੀਆਂ ਆਪਾਂ, ਫਸਲਾਂ ਵੀ ਬੀਜਣੀਆਂ ਵਾ। ਸੋ ਉਹਦੇ ਵਾਸਤੇ ਤਿਆਰੀਆਂ ਕਰੀਏ। ਜਿੰਨੀ ਮਤਲਬ ਹੁਣ ਸੇਵਾ ਤੁਸੀਂ ਕਰ ਲਈ ਆ, ਉਹ ਹਰੇਕ ਵਰਗ ਨੂੰ ਜਿਹੜੀ ਮੁਬਾਰਕ ਵਾ। ਬਹੁਤ ਸੇਵਾਵਾਂ ਤੁਹਾਂ ਦਿੱਤੀਆਂ ਵਾ। ਲੰਗਰ ਪਾਣੀ ਇੱਥੇ ਵਧੀਆ ਸਾਰੇ ਥਾਵਾਂ ਤੇ ਚੱਲ ਰਿਹਾ। ਹਾਂ, ਜਿੱਥੇ ਲੋੜ ਪੈਂਦੀ ਕਿਤੇ, ਜੇ ਕੋਈ ਕਹਿੰਦਾ ਵਾ ਵੀ ਮੈਂ ਮਤਲਬ ਪੀੜਤ ਵਾ ਜਗ੍ਹਾ ਕੋਈ, ਉੱਥੇ ਜ਼ਰੂਰ ਲੰਗਰ ਲੈ ਕੇ ਜਾਓ। ਤੇ ਨਾਲ ਮੇਰੀ ਇਹ ਆ ਵੀ ਜਿਹੜੇ ਕਈ ਵੀਰ ਜਿਹੜੇ ਮਜ਼ਦੂਰ ਭਰਾਵਾਂ ਚੋਂ ਆ, ਉਹ ਨਾਲ ਜਾਲਾਂ ਦੀ, ਨਾਲ ਕਰੇਟ ਬੰਨ੍ਹਣ ਦੀ ਬਹੁਤ ਸੇਵਾ ਕਰ ਰਹੇ ਆ। ਜੇ ਕੋਈ ਉਹਨਾਂ ਦੇ ਪਰਿਵਾਰਾਂ ਦੀ ਪਿੱਛੇ ਲੋੜ ਵਾ ਵੀ ਦਿਹਾੜੀਦਾਰ ਬੰਦੇ ਆ, ਤੇ ਉਹਨਾਂ ਨੂੰ ਸੇਵਾ ਤੋਂ ਪਾਸਾ ਨਹੀਂ ਵੱਟਣਾ ਚਾਹੀਦਾ। ਉਹਨਾਂ ਦੇ ਘਰ ਤੱਕ ਜਾ ਕੇ ਵੀ ਸੇਵਾ ਦੇ ਕੇ ਆਈਏ, ਕਿਉਂਕਿ ਕਈਆਂ ਵੀਰਾਂ ਨੂੰ ਇੱਥੇ 20-20, 25-25 ਦਿਨ ਹੋ ਗਿਆ, ਰਾਤ ਦਿਨ ਜਿਹੜੀ ਉਹ ਸੇਵਾ ਕਰ ਰਹੇ ਆ ਤੇ ਬੰਦੇ ਦਿਹਾੜੀਦਾਰ ਵਾ, ਸੋ ਉਹਨਾਂ ਦੀ ਆਪਾਂ ਬਾਂਹ ਫੜਨੀ ਆ। ਹਰੇਕ ਵਰਗ ਨੂੰ ਆਪਾਂ ਨਾਲ ਲੈ ਕੇ ਚੱਲਣਾ। ਇਹ ਸੰਕਟ ਦੀ ਘੜੀ ਹੈ, ਇਹਦੇ ਵਿੱਚੋਂ ਉੱਭਰ ਜਾਣਾ ਪੰਜਾਬ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਖੂਬਸੂਰਤੀ ਨਾਲ ਪੰਜਾਬ ਉੱਠ ਕੇ ਖੜ੍ਹਾ ਹੋਇਆ ਦਿਸੂਗਾ ਤੇ ਸਾਰਾ ਦੇਸ਼ ਨਾਲ ਖੜੋਤਾ ਦਿਸੂਗਾ। ਧੰਨਵਾਦ।